ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, Lakha Dairy Farme ਤੇ ਤੁਹਾਡਾ ਬਹੁਤ ਬਹੁਤ welcome ਵੀਰ ਜੀ। ਲੱਖੇ ਵੀਰ ਹੋਣਾ ਕੋਲ ਅੱਜ ਚਾਰ ਪਸ਼ੂ ਆ ਬਹੁਤ ਹੀ ਟੌਪ ਦੇ, ਇੱਕ ਨੀਲੀ ਦੀ ਝੋਟੀ ਦੂਜਾ ਸੂਆ ਚੌਦਾਂ ਪੰਦਰਾਂ ਲੀਟਰ ਵਾਲੀ, ਇੱਕ ਦੂਜੇ ਸੂਏ ਝੋਟੀ ਦਸ ਕਿਲੋ ਬੋਲਾ ਤੇ ਇੱਕ ਵੈੜ ਸਤਾਰਾਂ ਅਠਾਰਾਂ ਲੀਟਰਾਂ ਵਾਲੀ। ਕਰਦੇ ਆ ਲੱਖੇ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ?
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਚੜ੍ਹਦੀ ਕਲਾ ਜੋ ਮੇਰੇ ਮਾਲਕ ਦੀ।
ਅੱਜ ਕਿੰਨੇ ਨਾਗ ਵੀਰ ਜੀ?
ਅੱਜ ਵੀਰ ਜੀ ਆਪਣੇ ਕੋਲ ਪੰਜ ਝੋਟੀਆਂ ਆਈਆਂ ਉਧਰੋਂ ਰਾਜਸਥਾਨ ਦੀਆਂ, ਗੰਗਾ ਨਗਰ ਦੀਆਂ, ਤੇ ਦੋ ਝੋਟੀਆਂ ਵੀਰ ਜੀ ਵੇਚ ਗਈਆਂ ਆਪਣੇ ਕੋਲ, ਤੇ ਤਿੰਨ ਝੋਟੀਆਂ ਵਿਖਾਵਾਂਗੇ ਚੰਗੀਆਂ, ਤੇ ਇੱਕ ਇੱਧਰ ਦੀ ਮੈਂ ਵਿਖਾਵਾਂਗੇ, ਇੱਕ ਵੈੜ ਵਿਖਾਵਾਂਗੇ ਜਿਆਦੀ ਅਸਲ ਤੇ ਵੀਹ ਬਾਈ ਲੀਟਰ ਦੁੱਧ ਚੰਗੀ ਬਰੀਡ।
ਹਾਂਜੀ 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 ਹਾਂਜੀ। ਚੰਗੀ ਬਰੀਡ ਦੀ। ਐਡਰੈਸ ਦੱਸ ਦਿਓ ਮਾੜਾ ਜਿਹਾ ਪਹਿਲਾਂ।
ਦਸ ਵੀਰ ਜੀ ਪਿੰਡ ਭਦੇਰ ਆ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਲੱਖਾ, ਫੋਨ ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ।
ਹਾਂਜੀ ਹਾਂਜੀ। ਦੱਸੋ ਵੀਰ ਜੀ ਵੈੜ ਦੀ ਡਿਟੇਲ, ਕਿੰਨਵਾਂ ਸੂਆ ਜੋ?
ਇਹ ਵੀਰ ਜੀ ਦੂਜਾ ਸੂਆ ਵੈੜ, ਕੱਲ ਦੀ ਸੂਈ ਸਵੇਰ ਦੀ, ਤੇ ਇਸ ਟਾਈਮ ਵੈੜ ਥੱਲੇ ਖਾਲੀ ਕਰਕੇ ਬੋਲੇ ਹੁੰਦਾ ਸਰ ਪੰਦਰਾਂ ਸੋਲਾਂ ਲੀਟਰ ਬੋਲਾ ਤਿਆਰ ਹੈ, ਪੰਦਰਾਂ ਸੋਲਾਂ ਕਿਲੋ ਬੋਲਾ ਹੈ।
ਹਾਂਜੀ, ਪੰਦਰਾਂ ਸੋਲਾਂ ਕਿਲੋ। ਪਰ ਵੇਖੋ ਵੀਰ ਜੀ ਬਹੁਤ ਹੀ ਚੰਗੀ। ਕਿੰਨਾ ਦੁੱਧ ਵੀਰ ਜੀ ਪਾ ਦੂਗੀ ਵੱਛੀ?
ਵੈਸੇ ਵੀਰ ਜੀ ਪਹਿਲਾ ਸੂਆ ਘਰ ਵਾਲੇ ਕਹਿੰਦੇ ਵੀਰ ਵੀ ਬਾਈ ਤੇਈ ਕਿਲੋ ਦੁੱਧ ਵੈੜ ਨੇ ਦਿੱਤਾ ਹੈ।
ਬਾਈ ਤੇਈ ਕਿਲੋ।
ਬਾਕੀ ਆਪਣੀ ਸਾਂਭ ਸੰਭਾਲ ਤੇ ਥਣ ਚੱਡਾ ਪੂਰੀ ਵੇਖੋ, ਮਾਝਾ ਥਣ ਲੱਗਾ,
ਆਹ ਵੇਖੋ ਥਾਣ ਵੇਖੋ ਵੀਰ ਜੀ ਫਿਰ, ਤੇ ਵੈੜ ਅਸਲ ਚੀਜ਼ ਆ ਨਾ, ਮਗਰ ਹੀ ਵੱਛੀ ਆ ਨਾ ਵੀਰ ਜੀ।
ਬੱਸੀ ਮਗਰ ਆ ਗਈ।
ਤੇ ਪਰ ਬਹੁਤ ਹੀ ਵੱਡੀ ਵੈੜ ਆ ਵੀਰ ਜੀ, ਛੋਟੀ ਨਾ ਕੋਈ ਗਿਣੇ ਨਾ ਵੀਰ ਜੀ। ਤੇ ਆਹ ਵੇਖੋ ਵੀਰ ਜੀ ਥਾਣ ਚੱਡਾ ਚੈੱਕ ਕਰੋ, ਆਹ ਵੇਖੋ ਅਸਲ। ਨਹੀਂ ਠੀਕ ਆ ਵੀਰ ਜੀ। ਦੁੱਧ ਵੀਰ ਜੀ ਤੇਈ ਚੌਵੀ ਕਿਲੋ ਕੀ ਆਂਦਾ ਏਡੀ ਵੈੜ?
ਕੱਢ ਦੂ ਕੱਢ ਦੂ ਥਣ ਵੀਰ ਜੀ ਬਹੁਤ ਲੱਗਾ ਵੈੜ ਨੂੰ ਦੁੱਧ।
ਨਹੀਂ ਅਸਲ ਅਸਲ ਗਾਈ ਇੱਕ ਅੱਧੀ ਲਈ ਦੀ ਪਰ ਚੰਗੀ। ਆਹ ਵੇਖੋ ਵੈੜ ਵੀਰ ਜੀ, ਪਰ ਤੋਹਫਾ ਦੇ ਥਾਣ ਲੱਗਾ ਕਿਤੇ ਬਹੁਤ ਹੀ ਟੌਪ ਦੀ। ਲਿਆਓ ਵੀਰ ਜੀ,
ਗਾਈਆਂ ਲਿਆ ਕਰਾਂਗੇ ਵੀਰ ਜੀ ਵੈੜਾਂ ਚੰਗੀਆਂ ਦੋ ਵੱਡੀਆਂ ਵੀਹ ਵੀਹ ਕਿਲੋ ਵਾਲੀ।
ਪਰ ਐਦਾਂ ਦੀਆਂ ਲਿਆ ਕਰਨੀਆਂ ਵੀਰ ਜੀ ਚੰਗੇ ਨਗੀਨੇ, ਜਿਹੜਾ ਵੀਰ ਕੋਈ ਘਰ ਵੀ ਬੱਧੀ ਕਵੇ ਵੀ ਗਾਈ ਰੱਖੀ ਆ। ਆਹ ਵੇਖੋ ਵੀਰ ਜੀ ਥਣ ਚੱਡਾ ਚੈੱਕ ਕਰੋ, ਗਾਈ ਨਹੀਂ ਮੱਝ ਆ ਗਏ ਵੀਰ ਜੀ।
ਮਾਝੇ ਮਾਝੇ
ਬਹੁਤ ਹੀ ਚੰਗੀ ਵੀਰ ਜੀ, ਜਿਹੜੇ ਵੀਰ ਨੇ ਚਾਹ ਵਾਣਾ ਗਾਈ ਦਾ ਸ਼ੌਕੀਨ ਤੇ ਗਾਈ ਲੈ ਸਕਦਾ। ਲਖੇ ਵਿੱਚ ਚਵਾਈ ਚੂਈ ਕਿੱਦਾਂ ਦੀ ਲੱਗੀ ਆ?
ਮੈਂ ਨਾ ਵੀਰ ਜੀ ਮੁੱਲ ਤੇ ਆਉਣਾ ਆ ਵੱਛੀ
ਮੋਟਰ ਆ ਤੇ ਵੇਖ ਲਓ ਫਿਰ ਬਿਲਕੁਲ ਤਾਜੀ, ਇਹ ਨਹੀਂ ਵੀ ਹਣਾ ਬੜੇ ਦਿਨਾਂ ਦੀ ਸੂਈ ਆ। ਵੱਛੀ ਵੱਛੀ ਵੀ ਬਰਿਆ
ਕੱਲ ਕੱਲ ਸਵੇਰ ਦੀ ਸੂਈ ਹੈ, ਪੰਦਰਾਂ ਕਿਲੋ ਬੋਲਾ ਵੱਛੀ ਥੱਲੇ ਜੀ।
ਫਿਰ ਐ ਠੰਡੀ ਠੰਡੀ ਸੀਲ ਆ ਨਾ।
ਹਾਂ
ਆ ਵੇਖੋ ਫਿਰ ਐ ਸੀਲ ਆ ਵੀਰ, ਭਾਵੇਂ ਅੱਗੋਂ ਦੀ ਆਹ ਠੰਡੀ ਚੀਜ਼ ਆ।
ਥਾਣਾ ਵੀਰ ਲੱਗਾ।
ਨਹੀਂ ਮਾਝਾ ਥਾਣਿਆਂ ਦੇ। ਆਹ ਵੇਖੋ ਯਾਰ, ਠੀਕ ਆ ਵੀਰ।
ਬਾਕੀ ਵੀਰ ਡੰਗਰ ਦੱਸਦਾ ਕੂੜ ਨੂੰ ਵਿੱਚ ਐਵੇਂ ਕੋਈ ਜਾਓ ਬੁਲਾਰਾ ਕਰੀ ਜਾਓ, ਕੋਈ ਫਾਇਦਾ ਨਹੀਂ।
ਵੀ ਮੈਂ ਹੈਗਾ ਕੋ ਕੋ ਨਹੀਂ ਨਹੀਂ ਡੰਗਰ ਨੇ ਦੱਸਣਾ ਵੀਰ, ਬੋਲ
ਡੰਗਰ ਦੱਸਦਾ ਐਵੇਂ ਡੰਗਰ ਵਿੱਚ ਐਵੇਂ ਰੌਲਾ ਪਾਈ ਜਾਂਦੇ, ਉਹ ਨਹੀਂ ਕੋਈ ਫਾਇਦਾ।
ਫਾਇਦਾ ਨਹੀਂ ਹੈ ਨਾ ਵੀਰ ਜੀ, ਕੋਈ ਨਾ ਹੀ ਸਮਝਾਉਂਦਾ ਹੀ ਫਾਇਦਾ।
ਹਾਂਜੀ, ਰੌਲਾ ਪਾਉਂਦਾ ਕੋਈ ਫਾਇਦਾ ਨਹੀਂ, ਡੰਗਰ ਦੱਸਦਾ। ਬਾਕੀ ਵੀਰ ਆਪ ਸਿਆਣੇ ਆ, ਜਿੰਨਾ ਡੰਗਰ ਪਸ਼ੂ ਰੱਖਿਆ ਮਾਲ ਉਹਨਾਂ ਨੂੰ ਪਤਾ ਐਵੇਂ ਬਹੁਤਾ ਕੂੰ ਦਾ ਫਾਇਦਾ ਨਹੀਂ ਹੈ।
ਹਾਂ ਹਾਂਜੀ ਹਾਂਜੀ, ਫਾਇਦਾ ਨਹੀਂ। ਕਿੰਨੇ ਦੀ ਲੱਖੇ ਵੀਰ ਵੈਟ ਦੇ ਦਈਏ?
ਇਹ ਮੁੱਲ ਵੀਰ ਜੀ ਜੋ ਮਰਜ਼ੀ ਕਰੀਏ ਵਛੀਆਂ ਦਾ ਇਹੋ ਜਿਹਾ ਮੁੱਲ ਤੇ ਅਸੀਂ ਵੇਨੇ ਆ, ਵੀਡੀਓ ਸਾਰੇ ਵੀਰਾਂ ਦੀਆਂ ਵੇਨੇ ਆ।
ਹਾਂਜੀ ਹਾਂਜੀ ਵੇਨੇ। ਹਾਂਜੀ,
ਹਾਂ ਦਾ ਨਾ ਵਛੀ ਬਹੱਤਰ ਹਜ਼ਾਰ ਦੀ ਦੇਣੀ, ਕੋਈ ਦਾ ਲੱਖ ਨਹੀਂ ਮੁੱਲ, ਕੋਈ ਪਚਾਸੀ ਹਜ਼ਾਰ।
ਕੋਈ ਪਚਾਸੀ ਨੱਬੇ ਨਹੀਂ ਕਰਨਾ ਐਵੇਂ, ਬਹੱਤਰ ਹਜ਼ਾਰ ਦੀ, ਪਰ ਨਹੀਂ ਬਿਲਕੁਲ ਜਾਇਜ਼ ਵੀਰ।
ਹਾਂ ਨਾ ਬਹੱਤਰ ਹਜ਼ਾਰ ਦੀ ਵਛੀ ਦੇਣੀ ਭਾਵੇਂ। ਵੇਖ ਵੀਰ ਵੈੜ
ਆ ਭਾਈ ਮਗਰੋਂ ਦੀ ਪੈ ਜਾ ਵੀ ਠੰਡੀ ਆ ਗਏ ਫਿਰ ਗਾਂ ਫਿਰ ਵੈੜ ਵੀ ਜਿਹਨੂੰ ਵੈੜ ਆ।
ਠੰਡੀ ਪੂਰੀ ਵੈੜ ਕਹਿੰਦੇ। ਬਾਕੀ ਆ ਫੁਲਕਾਰੀ ਲਾ ਕੇ ਵੇਖ ਲਓ, ਪੂਰੀ ਸਿੱਧੀ ਗੱਡ ਲੱਗੀ,
ਨਹੀਂ ਆ ਗਾਡਰ ਵਰਗੀ ਵੱਛੀ ਆ ਵੀਰ। ਨਹੀਂ ਠੀਕ ਹੈ। ਮੈਂ ਵੀਰ ਜੀ ਦੀਵਾਲੀ ਦੇ ਮੰਡੀ ਲੋਕਾਂ ਐਵੇਂ ਐਵੇਂ ਸਵਾ ਦੋ ਮੰਗੀ ਜਾਣਾ।
ਜੋ ਮਰਜ਼ੀ ਮੰਗਣ ਨੂੰ ਮਿਲ ਜਾਵੇ। ਕੀ ਕਿਹੜੀ ਚੀਜ਼ ਨਹੀਂ ਮਿਲਦੀ।
ਆਹ ਹੁਣ ਵੇਖਣਾ ਦੀਵਾਲੀ ਸਾਰੇ ਵੀਰ ਭਰਾਵਾਂ ਨੇ ਆਉਣਾ,
ਹੁਣ ਇਹ ਨਾ ਗੱਡੀ ਦਾ ਖਰਚਾ ਵੀ ਪਿਆ, ਦਲਾਲ ਨੇ ਦਲਾਲੀ ਵੀ ਲਈ ਆ, ਆਪਾਂ ਵੀ ਨਫਾ ਲੈਣਾ ਆ, ਵੀ ਆ ਵੀ ਬਚੇ ਰਹੀਏ ਜਾਂ ਗਾਂ ਵੀ ਬਚਾ ਰਹੇ,
ਭਾਣਾ ਹੀ ਰੇਟ ਇਹੋ ਜਿਹੀਆਂ ਗਾਈਆਂ ਐਵੇਂ ਕਹਿੰਦੇ ਡੇਢ ਲੱਖ ਸਵਾ ਦੋ ਆ ਇੰਨਾ।
ਮੰਗੀ ਜਾਣਾ ਉਹ ਜਿੰਨੇ ਮਰਜ਼ੀ ਮੰਗੀ ਜਾਣ,
ਨਹੀਂ ਗਲਤ ਨਹੀਂ ਵੀਰ ਜੀ, ਵਪਾਰ ਨੂੰ ਗਲਤ ਕਰਦੇ ਆ, ਗਲਤ ਨਹੀਂ ਕੰਮ, ਜਿੰਨਾ ਵੀ ਮਿਲ ਜਾਂਦੀ ਚੀਜ਼।
ਗਲਤ ਨਹੀਂ ਕਰਨਾ, ਜਾਇਜ਼।
ਬਹੱਤਰ ਹਜ਼ਾਰ ਦੀ ਵੈਟ ਦੇ ਦਾਂਗੇ, ਸਾਰੇ ਬੰਨੇ ਵੇਖ ਵਿਖਾ ਵੇਖ ਕੇ ਆਉਣ ਵੀਰ। ਆਹ ਦੱਸੋ ਵੀਰ ਜੀ ਨਮੂਨਾ ਕਿੱਥੋਂ ਲੈਂਦਾ ਨੀਲੀ ਦੀ ਝੋਟੀ ਟੇਢੇ ਕੱਟ ਵਾਲੀ
ਨੀਲੀ ਦੀ ਝੋਟੀ ਹੈ ਵੀਰ ਜੀ, ਨੀਲੀ ਦੀ ਕੱਟੀ, ਨੀਲੀ ਦੀ ਕੱਟੀ ਆਈ ਵੇਖੋ, ਮੂੰਹ ਚਿੱਟੇ ਮੂੰਹ ਵਾਲੀ,
ਤੇ ਨੀਲੀ ਦੀ ਕੱਟੀ ਆ? ਹਾਂ ਪਿਓਰ ਨੀਲੀ ਵੈ ਬਰੀਡ ਦੀ ਝੋਟੀ, ਦੂਜਾ ਸੂਆ।
ਤੇ ਦੂਜਾ ਸੂਆ ਸੂਈ ਝੋਟੀ। ਐਸ ਟਾਈਮ ਦੁੱਧ ਵੀਰ ਜੀ ਚੌਦਾਂ ਲੀਟਰ ਦੁੱਧ ਚੋ ਕੇ ਲਿਆ ਸੀ ਤੇ ਬਾਰਾਂ ਲੀਟਰ ਦੁੱਧ ਨਾਲ ਮੇਰਾ ਵੀਰ ਲੈ ਜੇ।
ਹਾਂਜੀ ਦੋ ਟੁੱਟ ਗਈ ਨਾ, ਲੱਪਾ ਲੱਗ ਗਈ ਥੋੜਾ
ਥੋੜਾ ਪੈਂਡੇ ਜਾ ਕੇ ਪੱਠੇ ਦਾ ਫਰਕ ਪੈ ਜਾਂਦਾ ਵੀ ਪਾਣੀ
ਤੇ ਪਰ ਆਹ ਵੇਖੋ ਵੀਰ ਜੀ ਮਾਨ ਕੀ ਅੱਖ ਤੇ ਟੇਢਾ ਕੱਟਣਾ ਝੋਟੀ। ਨਹੀਂ ਠੀਕ ਹੈ ਵੀਰ।
ਜਗਦੀ ਆ, ਰਾਤ ਨੂੰ ਬੱਤੀ ਵੀ ਬੰਦ ਹੋਈ ਹੋਊਗੀ ਨਾ ਤੇ ਦੂਰੋਂ ਦਿਖੂਗੀ ਵੀ ਨੀਲੀ ਦੀ ਮਹੀਂ ਵੱਜੀ ਹੈ।
ਹਾਂਜੀ ਐ ਨੂੰ ਕਰਿਓ ਵੀਰ ਜੀ ਮੂੰਹ। ਨਹੀਂ ਠੀਕ ਹੈ ਵੀਰ, ਅਸਲ ਚੀਜ਼ ਹੈ। ਤੇ ਖੋਲੋ ਵੀਰ ਜੀ, ਆਹ ਵੇਖੋ ਵੀਰ ਜੀ ਫਿਰ ਥਣ ਚੱਡਾ ਵੇਖਿਓ। ਆਹ ਵੇਖ ਕੱਲਾ ਕੱਲਾ ਥਣ ਲੱਗਾ ਤੇ ਮੈਂ ਕਿਹਾ ਚੰਗੀ ਕੱਟੀ ਵੀ ਜਿੱਦਾਂ ਵੀ ਮਗਰ ਕੱਟੀ ਕੋਈ ਪਾਲ ਲੇ ਤੇ ਚੰਗੇ ਰਿਕਾਰਡ ਵਾਲੀ ਆ।
ਚੰਗੇ ਰਿਕਾਰਡ ਵਾਲੀ ਆ ਵੀ ਰਿਕਾਰਡ।
ਜਿਹੜਾ ਕੋਈ ਵੀਰ ਨੀਲੀ ਦਾ ਚਾਹਵਾਨ ਹੈ ਚੰਗੀ ਨੀਲੀ ਦਾ, ਤੇ ਥਣ ਗੁੱਲਾ ਵੇਖੋ ਕੱਲਾ ਕੱਲਾ ਥਣ ਲੱਗਾ ਹੈ। ਇਹ ਨਹੀਂ ਵੀ ਥਣੀਆਂ ਜੀਆਂ ਹੀ ਆ, ਕਿਉਂ ਵੀਰ ਜੀ?
ਮੈਂ ਨਾ ਦਾ ਪਹਮ ਦੀ ਗੁੱਡ ਗੁੱਡ ਰੋਗ ਰੋਗ ਦਾ ਥਣ ਕੱਢਦੀ
ਦੁੱਧ ਵਾਲੀ ਫਿਰ ਮੈਂ ਟੇਢਾ ਕੱਟ ਤੇ ਮਾਨਕੀ ਅੱਖ ਤੇ ਕੱਲਾ ਕੱਲਾ ਥਣ ਆ ਵੇਖੋ। ਨਹੀਂ ਠੀਕ ਹੈ ਵੀਰ, ਅਸਲ ਚੀਜ਼ ਹੈ ਨਾ, ਅਸਲ ਨੀਲੀ ਦੀ ਝੋਟੀ ਤੇ ਚੰਗੇ ਦੁੱਧ ਵਾਲੀ।
ਅਸਲ ਅਸਲ ਨੀਲੀ ਦੀ ਝੋਟੀ।
ਨਹੀਂ ਵੀਰ ਅੱਜ ਦੇ ਰਿਕਾਰਡ ਹੀ ਤੋੜਤੇ ਆ।
ਇਹ ਨਹੀਂ ਵਿੱਚ ਕਹਿਣ ਦੇ ਝੋਟੀ ਥੱਲੇ ਬਾਰਾਂ ਕਿਲੋ ਦੁੱਧ ਹੁੰਦੇ ਦੱਸ ਦਿਨ ਨਹੀਂ ਤੇ ਫੋਨ ਲਾ ਦੇ ਵੀ ਤੁਹਾਡੀ ਝੋਟੀ ਥੱਲੇ ਦੁੱਧ ਨਹੀਂ।
ਦੁੱਧ ਵੀਰ ਪੰਦਰਾਂ ਹੀ ਦੇ ਦੇਣਾ ਜਿਹੜੀ ਮੈਂ ਫਿਰ ਫਿਰ ਵੀਰ ਜੀ ਕੱਟੀ ਆ ਫਿਰ ਵੀਰ ਜੋੜਾ ਹੀ ਮਈਆਂ ਦਾ, ਕੱਟੀ ਵੀ ਪਾ ਲੂ ਵੀਰ।
ਜਿੱਡੀ ਝੋਟੀ
ਤੇ ਕੱਟੀ ਵੇਖੋ ਬੜੀ ਸ਼ਾਨਦਾਰ ਕੱਟੀ ਹੈ, ਮਾਵਾਂ ਧੀਆਂ ਹੀ ਚੰਗੀਆਂ।
ਵੇਖੋ ਜੀ ਥਣ ਲੈ ਝੋਟੀ
ਨਹੀਂ ਬੜਾ ਕੱਲਾ ਕੱਲਾ ਥਣ ਤੇ।
ਕੁਆਲਿਟੀ ਲਈ ਦੀ ਵੀਰ।
ਨਹੀਂ ਨਹੀਂ ਅਸਲ
ਜਦੋਂ ਨਿੱਕੀ ਵੀਰ ਮੈਂ ਲੈਣੀ ਛੱਡਤੀ ਹੈ, ਸੱਤਰ ਪਝੱਤਰ ਹਜ਼ਾਰ ਵਾਲੀ ਮੈਂ ਲੈਣੀ, ਇੱਕੋ ਰਹਿ ਗਈ ਆ, ਉਹ ਵੇਚ ਨਹੀਂ ਬਸ ਮੈਂ ਲੈਣੀ ਲੱਖ ਤੋਂ ਬਾਹਰ।
ਛੱਡਤੀ ਆ ਤਾਂ ਹੀ ਤਾਂ ਹੀ ਜਾਣਾ ਬਸ ਠੀਕ ਆ। ਇਹ ਕਿੰਨੇ ਲੱਖੇ ਵੀ ਦੇ ਦਈਏ ਕਿ
ਇਹ ਮੁੱਲ ਜੋ ਮਰਜ਼ੀ ਕਰੀਏ, ਹਾਂ ਨਾ ਝੋਟੀ ਇੱਕ ਲੱਖ ਤੇ ਪੰਜ ਹਜ਼ਾਰ ਦੀ ਜੱਸ ਨੂੰ ਦੇ ਇੱਕ ਪੰਜ,
ਇੱਕ ਪੰਜ ਦੀ? ਬਿਲਕੁਲ ਜਾਇਜ਼, ਇੱਕ ਪੰਜ ਦੀ ਵੀਰਾਂ ਦਾ ਲੱਖਾ ਆ।
ਪਰ ਝੋਟੀ ਦੁੱਧ ਦਊਗੀ, ਦੁੱਧ ਵਾਲੀ ਝੋਟੀ ਹੈ।
ਨਹੀਂ ਠੀਕ ਆ, ਇੱਕ ਪੰਜ ਦੀ ਜਿਹੜਾ ਲੈ ਜੂ ਵੀਰ ਯਾਦ ਕਰੂਗਾ।
ਹਾਂਜੀ ਇਹ ਵੀ ਜੀ ਦੂਜਾ ਸੂਆ ਸੂਈ ਝੋਟੀ ਪਰਸੋਂ ਦੀ ਤੇ ਕੱਟੀ ਮਗਰ ਆ, ਪੂਰੀ ਵੱਡੀ ਝੋਟੀ, ਝੋਟੀ ਥੱਲੇ ਦਸ ਕਿਲੋ ਬੋਲਾ ਹੀ ਆ,
ਤਾਂ ਆਹ ਦੱਸੋ ਵੀਰ ਜੀ ਝੋਟੀ ਪਰਸੋਂ ਮਗਰ ਕੱਟੀ, ਇਹ ਵੀ ਵੱਡੀ ਆ ਨਾ ਵੀਰ ਜੀ ਝੋਟੀ, ਕੱਟੀ ਫਿਰ ਇਹਦੇ ਮਗਰ ਬੜੀ ਸ਼ਾਨਦਾਰ ਹੈ ਤੇ ਝੋਟੀ ਇਹ ਵੀ ਵੀਰ ਜੀ ਚੰਗੀ ਆ।
ਦਸ ਲੀਟਰ ਐਡੀ ਝੋਟੀ ਨਿੱਗਰ ਆ ਵੀ ਥਣ ਕੱਢਦੀ ਤੇ ਡੇਢ ਦੋ ਕਿਲੋ ਝੋਟੀ ਦੀ ਗਾੜੀ ਆ, ਤੇ ਦਸ ਲੀਟਰ ਬੋਲਾ ਝੋਟੀ ਬਹੁਤ ਚੌਦਾਂ ਲੀਟਰ ਦੁੱਧ ਠੰਡਾ ਕਰਕੇ ਦਊਗੀ।
ਕਿੰਨਾ ਦੁੱਧ ਦੇ ਦੂ ਵੀਰ ਜੀ? ਦਸ ਚੌਦਾਂ ਕਿਲੋ ਠੰਡਾ ਕਰਕੇ, ਪਰ ਬਹੁਤ ਹੀ ਚੰਗੀ ਆ। ਇੱਧਰ ਵੇਖੋ ਵੀਰ ਜੀ, ਵੀਰਾਂ ਦਾ ਚੌਦਾਂ ਕਿਲੋ ਠੰਡਾ ਕਰਕੇ ਦੁੱਧ ਦਊਗੀ।
ਆਹ ਵੇਖੋ, ਤੇ ਇਹਦਾ ਵੀ ਥਣ ਚੱਡਾ ਵੀਰ ਜੀ, ਇੰਨੀ ਨਿੱਗਰ ਝੋਟੀ ਆ ਨਾ, ਤਾਂ ਇੱਧਰ ਵੇਖੋ ਇਹਦਾ ਥਣ ਲੇਵਾ, ਅਸਲ ਚੀਜ਼ ਹੈ ਵੀ ਅਸਲ। ਦੁੱਧ ਵੀਰ ਕਿੰਨਾ ਪੰਦਰਾਂ ਹੀ ਦੇ ਦੇਣਾ ਜਿੱਡਾ ਥਣ।
ਦੁੱਧ ਚੰਗੀ ਸੇ ਵਾਲਾ ਮੇਰਾ ਵੀ ਲੈ ਪੰਦਰਾਂ ਕਿਲੋ ਦੁੱਧ।
ਆਹ ਵੇਖੋ ਵੀਰ ਜੀ, ਇਹਦਾ ਵੀ ਥਣ ਚੱਡਾ ਚੈੱਕ ਕਰੋ, ਜਿਹੜਾ ਕੋਈ ਚੰਗੀ ਸੇਵਾ ਵਾਲਾ ਲੈ ਜਾਊਗਾ ਤੇ ਯਾਦ ਕਰੂਗਾ। ਸ਼ਾਹ ਕਾਲੀ ਝੋਟੀ ਆ, ਨਸਲ ਬਰੀਡ ਦੀ।
ਪੂਰੀ ਨਸਲ ਇੱਧਰ ਵੇਖ।
ਨਹੀਂ ਠੀਕ ਆ,
ਹਾਂ, ਠੰਡੀਆਂ ਝੋਟੀਆਂ ਮੂੰਹ ਮਾ ਫੜਾਉਂਦੀਆਂ ਜਿਹੜੀਆਂ ਉਹ ਲਈ।
ਚਲੋ ਠੀਕ ਹੈ, ਠੀਕ ਹੈ, ਲੈ ਜਾਓ। ਆਹ ਵੇਖੋ ਥਣ ਚੱਡਾ
ਜਦੋਂ ਪਸਮ ਦੀ ਤਾਂ ਹੋਰ ਦੀ ਹੋਰ ਹੋ ਜਾਂਦੀ ਹੈ।
ਵੀਰਾਂ ਦਾ, ਪਸਮ ਦੀ ਹੋਰ ਦੀ ਹੋਰ, ਜਿਹੜਾ ਲੈ ਜਾਊ ਵੀਰ ਯਾਦ ਕਰੂਗਾ। ਤੋਕੜ ਝੱਟੀ ਸੱਤਰ ਹਜ਼ਾਰ ਦੀ ਦੇ ਦੇ, ਕਿਉਂ ਲੱਖੇ ਵੀਰ?
ਹਾਂਜੀ,
ਆਹ ਵੇਖੋ ਵੀਰ ਜੀ ਝੋਟੀ, ਬਿਲਕੁਲ ਟੌਪ ਦੀ ਟੌਪ ਕਲਾਸ।
ਬੱਚਾ ਲਾਈ ਮਾੜਾ ਜਿਹਾ
ਲਾ ਕੇ ਵਿਖਾਓ ਥਣ, ਥਣ ਕੱਢ ਕੇ ਵਿਖਾਓ ਜਰਾ ਵੀ, ਵੇਖਿਓ ਝੋਟੀ ਕਿੱਧਰ ਦੀ ਕਿੱਧਰ ਹੋ ਜਾਂਦੀ ਹੈ ਨਾ ਵੀਰ ਜੀ।
ਵੇਖਿਓ ਸਹੀ ਮਾੜਾ ਵੀ।
ਬਹੁਤ ਹੀ ਵੱਡੀ ਫਿਰ
ਮਹੀਂ ਦੇ ਤੇਰਾਂ ਚੌਦਾਂ ਕਿਲੋ ਵਾਲੀ ਘੱਟ ਨਹੀਂ ਵਾਰਾ ਖਾਂਦੀ।
ਨਹੀਂ ਖਾਂਦੀ ਵੀਰ ਜੀ, ਮਹਿੰਗਾਈ ਬੜੀ ਹੈ, ਲੋਕੀ ਕਹਿ ਦਿੰਦੇ ਆ ਮਹੀਂ ਸਿਣੀ ਵਾਲੀ ਦੁੱਧ ਦਿੰਦੀ ਚੰਗੀ ਤੇਰਾਂ ਚੌਦਾਂ
ਐਵੇਂ ਪੱਠੇ ਸੱਤਰ ਅੱਸੀ ਹਜ਼ਾਰ ਦੀ ਮਹੀਂ ਮਾੜੀ ਆਉਂਦੀ ਆ ਤੇ ਮਗਰ ਫਰਕ ਥੋੜਾ ਦਸ ਪੰਦਰਾਂ।
ਦਸ ਹਜ਼ਾਰ ਦਾ ਆ, ਤਾਂ ਉਹ ਲਾਮੇ ਆਉਂਦੇ ਵੀਰ ਜੀ, ਫਾਇਦਾ ਨਹੀਂ ਕੋਈ।
ਹਾਂ ਵੇਖੀ ਲਾਮੇ ਉਹ ਨਹੀਂ ਫਾਇਦਾ ਕੋਈ। ਐਵੇਂ ਤੋਕੜਾਂ ਜਿਹੀਆਂ ਮਈਆਂ, ਮਹੀਂ ਚੰਗੀ ਲਵੇ ਨਸਲ ਦੀ।
ਨਸਲ ਦੀ ਲਵੇ ਬਸ ਠੀਕ ਹੈ, ਭਾਵੇਂ ਮਹੀਨੇ ਦੀਆਂ ਵੀਰ ਪੰਜ ਹੀ ਵੇਚ ਲੇ,
ਮੈਂ ਨਾ ਚੰਗੀਆਂ ਮਹੀਂ ਇੱਕ ਹੀ ਮਹੀਂ ਬੜੀ ਰੋਜ਼ ਦੀ ਲੈਵੇ ਬੜੀ।
ਬੜੀ ਇੱਕ ਹੀ ਬੜੀ ਲੈਵੇ ਚੀਜ਼ ਚੰਗੀ, ਜਿਹੜਾ ਅਗਲੇ ਘਰ ਵੀ ਜਾਵੇ ਕੋਈ ਕਹੇ ਵੀ ਮੈਂ ਹੀ ਛੱਡ ਕੇ ਗਏ।
ਹਾਂ ਵੇਚੀਆਂ ਵੀਰ ਮਈਆਂ ਪੰਦਰਾਂ ਪੰਦਰਾਂ ਕਿਲੋ ਵੀਰਾਂ ਭਰਾਵਾਂ ਨੂੰ ਬੜੀ ਮਹੀਂ ਵੇਚੀ ਆ ਮਹੀਂ ਵਾਸਤੇ।
ਨਹੀਂ ਵੇਚੀ ਵੇਚੀ। ਆਹ ਵੇਖ ਲਓ, ਪਰਸੋਂ ਕੱਲ ਵੀ ਵੀਡੀਓ ਪਾਈ, ਦੋਵਾਂ ਦਿਨਾਂ 'ਚ ਪੰਦਰਾਂ ਮਈਆਂ ਵੇਚਣੀ ਨਾ।
ਆ ਵਿਖਾਓ ਮਾੜੀ ਝੋਟੀ ਨੀਲੀ ਦੀ ਭਾਵੇਂ ਕੋਈ ਚਾਰ ਸੂਏ ਝੋਟੀ ਚੋਲੇ ਜੀ।
ਵੇਖੋ ਵੀਰ ਜੀ ਥੱਬਾ ਪਾਈ ਫਿਰਦੀ ਘਾਹ ਤੇ ਹੈ ਵੀ, ਫਿਰ ਨਸਲ ਹੈ, ਜਿਹੜਾ ਕੋਈ ਕਵੇ ਵੀ ਨੀਲੀ ਦੀ ਰੱਖਣੀ ਆ। ਨਹੀਂ ਠੀਕ ਆ,
ਵਿਖਾਓ ਆਓ ਹੁਣ ਲੈ ਅੱਗੋਂ ਵਿਖਾਓ ਲੈ
ਨਹੀਂ ਨਹੀਂ ਆ ਵਿਖਾਈ ਹੈ ਵੀਰ ਜੀ। ਨਹੀਂ ਠੀਕ ਆ ਵੀਰ, ਜਿਹਨੇ ਜਿਹਨੂੰ ਪਤਾ ਪਛਾਣ ਉਹਨੇ ਇੱਕ ਮਿੰਟ ਨਹੀਂ ਲਾਉਣਾ। ਆਹ ਵੇਖੋ
ਮੇਰੇ ਬਾਰੇ ਕਹਿ ਦੋ
ਪਸੰਪੀ ਆ ਵੀਰ ਜੀ ਝੋਟੀਆਂ, ਐ ਵੇਖਿਓ, ਆਹ ਵੇਖੋ ਪਸਮਾ ਕੱਢਿਆ ਝੋਟੀ ਨੇ, ਗੋਲੀ ਕੱਢਦੀ ਆ ਤੇ ਇੱਧਰ ਵੇਖਿਓ। ਮਰਾਓ ਵੀਰ ਜੀ ਧਾਰਾਂ ਇਹਦੀਆਂ ਉਦਾਂ ਹੀ ਵੇਖ ਕੀ ਮਰਾਇਓ, ਕਿਉਂ ਵੀ ਥਾਣਾ ਦੀ ਤਾਂ ਅੱਗੇ ਬੜੀ।
ਵੇਖ ਵਿੱਚ
ਨਹੀਂ ਠੀਕ ਹੈ ਜੀ, ਭਾਵੇਂ ਮੈਂ ਜਿਹੜਾ ਮਰਜ਼ੀ ਚਵੇ ਦੇ
ਮੈਂ ਛੇ ਕਰਦੀ ਧਰਤੀ ਹੈ।
ਛੇ ਕਰਦੀ ਵੀਰਾਂ ਦਾ
ਆ ਵੇਖੋ
ਕਿਉਂ ਨਾ ਦੁੱਧ ਦਊ ਵੀਰ ਮੇਰਾ, ਅੱਗੇ ਚਾਹੀਦਾ ਬਸ ਪੱਠੇ ਪਾਉਣ ਵਾਲਾ ਤੇ ਵੰਡ
ਚੱਲ ਬੇਟਾ ਪਰਾਂ ਹੋ ਵੇਖ ਵਿੱਚ ਹੁਣ ਵੇਖ।
ਨਾ ਯਾਰ ਗੋਲੇ ਆ ਤੇ ਫੇਰ ਖੋਲ ਦੋ ਵੀਰ ਜੀ। ਨਹੀਂ ਠੀਕ ਆ, ਅਸਲ ਚੀਜ਼ ਆ ਤੇ। ਆਹ ਵੇਖੋ ਵੀਰ ਜੀ, ਇਹ ਨਹੀਂ ਵੀ ਨਿੱਕੀ ਜੀ ਚੱਡੀ ਤਾਂ ਚੜਾਈ ਆ, ਕਿਉਂ ਵੀਰ ਜੀ?
ਮੈਂ ਨਾ ਪੂਰੀ ਵੀਰ ਟਣਕਾ ਕੇ ਮੈਂ ਦਵਾਂਗੇ, ਜਿਹੜਾ ਮੇਰਾ ਵੀਰ ਇੱਥੇ ਆਵੇ ਸਾਈ ਪਾਵੇ ਪੰਜ ਸੌ ਹਜ਼ਾਰ ਮੈਂ ਦੋ ਟਾਈਮ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ ਚੋਗੇ ਖੜੇ।
ਇਹ ਨਹੀਂ ਵੀ ਜਾਂ ਫੋਨ ਨਹੀਂ ਚੁੱਕਣਾ ਜਾਂ ਉਦਾਂ ਕਰਨਾ ਜੇ ਕਰਨਾ, ਇੱਥੇ ਟਣਕਾ ਕੇ ਸਾਫ ਸੁਥਰਾ ਕੰਮ ਕਰਨਾ, ਮਹੀਨੇ ਦੇ ਭਾਵੇਂ ਦਸ ਮਹੀਆਂ ਵੇਚੀ।
ਹਾਂਜੀ ਹਾਂ ਸਾਫ ਸੁਥਰਾ। ਆਹ ਵੇਖੋ ਵੀਰ ਜੀ ਝੋਟੀ, ਆਹ ਵੇਖੋ ਥਣ ਵੇਖਿਆ ਝੋਟੀ ਵੀਰ ਜੀ ਹੋਰ ਦੀ ਹੋਰ ਹੋ ਜਾਂਦੀ ਜੋ ਪਸਮ ਜਾਂਦੀ ਹੈ।
ਇੱਧਰ ਵਿਖਾ।
ਲਖੇ ਵੀਰ ਇਹ ਕਿੰਨੇ ਦੇ ਦਈਏ ਝੋਟੀ?
ਕੱਟੀ ਬਹੁਤ ਚੰਗੀ ਮਗਰ ਮੈਂ।
ਨਹੀਂ, ਕੱਟੀ ਵੀ ਬੜੀ ਵਧੀਆ। ਮੈਂ
ਇਹ ਵੀ ਵੀਰ ਜੀ ਝੋਟੀ ਹਾਂ ਦਾ ਨਾ ਜੋ ਮਰਜੀ, ਇਹ ਵੀ ਇੱਕ ਪੰਜ ਦੀ ਝੋਟੀ ਦੇ, ਇਹ ਵੀ ਇੱਕ ਪੰਜ
ਇੱਕ ਪੰਜ ਦੀ ਵੇਖ ਲਓ ਵੀਰ ਜੀ, ਇੱਕ ਪੰਜ ਦੀ ਤੇ ਇੱਕ ਪੰਜ ਦੀ, ਜਿਹੜਾ ਜੋੜਾ ਹੀ ਲੈ ਜੂ ਯਾਦ ਕਰੂ ਹਨਾ ਵੀਰ ਜੀ।
ਦੁੱਧ ਹੀ ਦੁੱਧ ਮੇਰਾ ਜਿਹਨੇ ਮੇਰਾ ਵੀਰ ਵੇਖ ਲਿਆ ਵੀਰ ਇੱਧਰ ਬੰਨੇ।
ਨਹੀਂ, ਜਿਹਨੂੰ ਪਛਾਣ ਆ ਉਹ ਇੱਕ ਮਿੰਟ ਬਣਾ ਲਾਊਗਾ ਵੀਰ, ਜਿਹਨੂੰ ਪਛਾਣ ਆ ਜਿਹਨੇ।
ਬਾਕੀ ਆਹ ਵੀਰ ਆਇਆ, ਇਹਨਾਂ ਜਲੰਧਰ ਤੋਂ ਆਏ ਆ। ਆਹ ਦੋ ਝੋਟੀਆਂ ਵੀਰ ਨੇ, ਇੱਕ ਆਹ ਝੋਟੀ ਲੈ ਲਈ ਆਪਣੇ ਕੋਲ,
ਜਲੰਧਰ ਤੋਂ ਆਇਆ ਵੀਰ ਜੀ? ਹਾਂਜੀ। ਠੀਕ ਹੈ, ਠੀਕ ਹੈ।
ਇੱਕ ਆਹ ਝੋਟੀ ਵੀਰ ਨੇ ਲਈ,
ਆਹ ਜੋੜਾ ਲਿਆ ਵੀਰ ਜੀ, ਇਹ ਪਾਉਣੀ ਵੀਡੀਓ ਦਾ ਵੀਰ ਆਇਆ ਲੈਣ, ਜੋੜਾ ਹੀ ਚੰਗਾ ਹੈ ਝੋਟੀਆਂ ਦਾ। ਇੱਕ ਆਹ ਦਿੱਤੀ ਇਹਨੂੰ ਵੀਰ ਨੂੰ, ਇਹ ਤਾਜੀ ਸੂਈ ਵੱਡੀ ਝੋਟੀ ਹਨਾ ਵੀਰ ਜੀ।
ਇੱਕ ਆਹ ਝੋਟੀ ਦਿੱਤੀ, ਬਹੁਤ ਚੰਗੀ ਵੱਡੀ ਝੋਟੀ।
ਆਹ ਵੇਖੋ, ਚੰਗਾ ਦੁੱਧ ਦੇਣ ਵਾਲੀ ਕੱਟੀ, ਝੋਲੀਆਂ ਦਾ ਪਰ ਹਨਾ ਖਬਰਦਾਰ ਝੋਟੀ ਸੀ ਤੇ।
ਇਹ ਝੋਲੀਆਂ ਥੋੜੀ ਥੋੜੀ ਧਾਰਾਂ ਮਾਰਿਆ। ਹਾਂਜੀ, ਨਸਲ ਹੀ
ਚਲੋ ਠੀਕ, ਆਹ ਰਹਿ ਗਈ ਸੱਚ ਆਪਣੀ ਬਾਈ ਇੱਕ।
ਇੱਧਰ ਰਹਿ ਗਈ। ਇਹ ਵੀਰ ਜੀ ਮੈਂ ਥੱਲੇ ਦੁੱਧ ਹੈਗਾ ਜੀ ਨੌ ਕਿਲੋ ਤੇ ਕੱਟੀ ਮਗਰ ਸੱਤ ਅੱਠ ਦਿਨਾਂ ਦੀ ਸੂਈ ਆ ਤੇ ਬਹੁਤ ਚੰਗੀ ਮੈਂ
ਹਾਂਜੀ ਹਾਂਜੀ, ਇਹ ਵੀ ਚੰਗੀ ਮਈ। ਉਹ ਕੱਟੀ ਇਹਦੀ ਉਧਰ ਆ।
ਆ ਉਧਰ ਬੱਚਾ
ਤਾਂ ਆਹ ਵੇਖੋ ਵੀਰ ਜੀ, ਵੀਰਾਂ ਦਾ ਨੌ ਦਸ ਕਿਲੋ ਦੁੱਧ ਤਿਆਰ ਆ। ਇਹ ਛੋਟਾ ਰੇਟ ਆ ਤੇ ਪਰ ਇਹ ਵੀ ਥੱਲਿਓਂ ਸਾਫ ਸੂਫ ਪੂਰੀ ਐ, ਇਹਦਾ ਵੀ ਥਣ ਥੁਣ ਚੰਗਾ ਚੱਡਾ ਲੱਗਾ। ਚੱਲ ਆ ਜਾਓ ਵੀਰ ਜੀ, ਸਿੰਗ ਸੁੰਗ ਨਿੱਕੇ ਨਾ, ਸੂਆ ਜ਼ਰੂਰ ਤੀਜਾ ਪਰ ਹੈ ਮਹੀਂ ਚੰਗੀ।
ਚੰਗੀ ਮੈਂ ਹਾਂਜੀ।
ਠੀਕ ਆ ਵੀਰ ਜੀ, ਚੰਗੀ। ਲੱਖੇ ਵੀਰ, ਇਹ ਕਿੰਨੇ ਦੇ ਦੇਣੀ ਆ?
ਇਹਦਾ ਮੁੱਲ ਵੀ ਜੀ ਜੋ ਮਰਜ਼ੀ ਕਰੀਏ, ਇਹ ਮੈਂ ਅੱਸੀ ਹਜ਼ਾਰ ਦੀ ਦੇਣਾ,
ਹਾਂਜੀ, ਛੱਡ ਦੋ ਯਾਰ।
ਦੋ ਛੱਡ ਦਾਂਗੇ, ਦੋ ਘੱਟ ਅੱਸੀ ਦੀ।
ਚਲੋ ਠੀਕ ਆ, ਅਠੱਤਰ। ਆਹ ਵੇਖੋ, ਪਰ ਦੋ ਘੱਟ ਅੱਸੀ ਦੀ ਤੇ।
ਬਾਕੀ ਵੀਰ ਜੀ ਆਪਣੇ ਲਈ ਪਸ਼ੂ ਆ, ਵੈੜ ਫੇਰ ਇੱਕ ਵਾਰੀ ਵੀਰਾਂ ਨੂੰ ਵਿਖਾਓ।
ਹਾਂਜੀ, ਨਹੀਂ ਵਿਖਾ ਦਿਓ ਫਿਰ। ਆ ਜਿਹੜਾ ਲੈ ਗਿਆ ਤੇ ਪਰ ਯਾਦ
ਜਿਹੜਾ ਲੈ ਗਿਆ ਨਾ ਵੈੜ, ਇਹ ਯਸ ਗਾਇਆ ਕਰੂਗਾ ਲੱਖੇ ਨਾਲ।
ਨਹੀਂ ਵਾਕਿਆ ਹੀ। ਇੱਧਰ ਵੇਖੋ, ਧਮਾਕੇਦਾਰ ਆ, ਤੁਰਿਆ ਨਹੀਂ ਜਾਂਦਾ ਕਰਮਾਂ ਵਾਲੀ। ਚਲੋ ਲੈ ਆਓ ਵੀਰ ਜੀ, ਲੈ ਆਓ, ਲੈ ਆਓ। ਇੱਥੇ ਕਰ ਦੋ ਫੋਟੋ ਖਿੱਚਦੀ ਹੈ। ਚਲੋ ਠੀਕ ਆ ਵੀਰ ਜੀ ਫਿਰ।
ਠੀਕ ਹੈ।